ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ। ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ। ਹੱਕ ਰਾ ਗੰਜ਼ੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ।
ਮੇਰਾ ਨਾਂ ਸਤਨਾਮ ਸਿੰਘ ਕਾਲੋਂ ਜੀ। ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਵਾ। Hola Mohalla ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਹੋਲੀਆਂ ਤੋਂ ਬਾਅਦ ਵਿੱਚ ਹੋਲੇ ਮਹੱਲੇ ਦਾ ਦਿਨ ਕੱਢਿਆ ਜਾਂਦਾ। ਅਨੰਦਪੁਰ ਸਾਹਿਬ ਵੀ ਹੋਲਾ ਮਹੱਲਾ ਕੱਢਿਆ ਗਿਆ। ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੀਆਂ ਸਾਰੀਆਂ ਜਥੇਬੰਦੀਆਂ ਰਲ ਕੇ ਉਹਨੂੰ ਕੱਢਦੀਆਂ ਨੇ। ਇਸੇ ਵੀ ਤਰ੍ਹਾਂ ਹੀ ਦਰਬਾਰ ਸਾਹਿਬ ਅੱਜ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਥੱਲੇ ਤੇ ਇੱਥੇ ਬੜੇ ਜਾਹੋ ਜਲਾਲ ਦੇ ਨਾਲ ਫੁੱਲਾਂ ਦੀ ਵਰਖਾ ਕਰਕੇ ਅਤਰ ਦੀ ਕੀ ਧੂੜਿਆ ਗਿਆ ਵਾ। ਕਈਆਂ ਸੈਂਟ ਵੀ ਵੀਰਾਂ ਨੇ ਪਾਇਆ ਵਾ। ਬਹੁਤ ਫੁੱਲਾਂ ਦੀ ਵਰਖਾ ਕੀਤੀ ਆ। ਸਮੁੱਚੇ ਸਾਰੇ ਹੀ ਰਲ ਕੇ ਬਹੁਤ ਸੋਹਣਾ ਤੇ ਸੁੰਦਰ, ਬਹੁਤ ਨਜ਼ਾਰੇਦਾਰ ਬਣਿਆ ਸੀ। ਅਸੀਂ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਮੇਰਾ ਨਾਮ ਜੀ ਸਤਨਾਮ ਸਿੰਘ ਹੈ ਜੀ। ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਨਗਰੀ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਅੱਜ ਸੰਗਤਾਂ ਨੇ ਆਪਣੇ ਜਾਹੋ ਜਲਾਲ, ਸਿੱਖੀ ਦੇ ਜਾਹੋ ਜਲਾਲ ਹੋਲੇ ਮਹੱਲੇ ਨੂੰ ਬੜੀ ਸ਼ਰਧਾ ਨਾਲ ਮਨਾਇਆ। ਇਸ ਵਿੱਚ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਕਈ ਲੋਕ ਇੱਥੇ ਜਿਹੜਾ ਇੱਤਰ ਸੈਂਟ ਲੈ ਕੇ ਆਏ ਹਨ, ਉਹਨਾਂ ਦੀ ਸ਼ਰਧਾ, ਉਹਨਾਂ ਦੇ ਸੈਂਟ ਹਨ, ਉਹ ਸ਼ਰਧਾ ਵਿੱਚ ਹੀ ਸੈਂਟ ਤੇ ਫੁੱਲਾਂ ਦੀ ਵਰਖਾ ਕੀਤੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਨ ਸਾਹਿਬ ਦੀ ਸੇਵਾ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਹੈ ਅਤੇ ਵੱਧ ਤੋਂ ਵੱਧ ਮੁਲਾਜ਼ਮਾਂ ਨੇ ਖੁਦ ਸੇਵਾ ਲਿੱਤੀ ਹੈ ਅੱਜ ਦੇ ਦਿਨ। ਅਤੇ ਸਾਰੀਆਂ ਹੀ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਵਡਿਆਈ ਮਿਲੀ ਹੈ ਅਤੇ ਉਹਨਾਂ ਦੀ ਸੇਵਾ ਮਿਲੀ ਹੈ। ਅਤੇ ਮੇਰੇ ਵੱਲੋਂ ਕੁੱਲ ਕੌਮ ਨੂੰ ਹੋਲੇ ਮਹੱਲੇ ਦੀਆਂ, ਸਿੱਖੀ ਤੇ ਜਾਹੋ ਜਲਾਲ ਦੇ ਪ੍ਰਤੀਕ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਿੰਦਰ ਸਿੰਘ, ਹੀਰਾ ਸਿੰਘ, ਸਾਰੀ ਸੰਗਤ ਪਿਆਰ ਨਾਲ ਬੋਲਦੀ ਹੈ। ਅੱਜ ਪਾਵਨ ਤਿਉਹਾਰ ਹੋਲੇ ਮਹੱਲਾ ਦਾ, ਸਾਹਿਬ ਸ੍ਰੀ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਦਾਤ, ਜੋ ਆਪ ਸਾਰੀ ਸੰਗਤਾਂ ਦੇਖ ਰਹੇ ਹੋ, ਕਿੰਜ ਠਾਠਾਂ ਆਇਆ ਮਾਰਦਾ ਇਕੱਠ ਸੰਗਤਾਂ ਦਾ। ਬੜੀ ਭਾਵਨਾ ਨਾਲ ਸੰਗਤ ਦਰਸ਼ਨ ਕਰਨ ਆਈ ਹੈ ਔਰ ਬੜੇ ਹੀ ਪਿਆਰ ਨਾਲ ਸੰਗਤ ਇਹ ਤਿਉਹਾਰ ਮਨਾ ਰਹੀ ਹੈ। ਫੁੱਲਾਂ ਦੀ ਵਰਖਾ ਕਿੰਜ ਸੰਗਤਾਂ ਨੇ ਕੀਤੀ ਹੈ ਔਰ ਬੜਾ ਹੀ ਸੁਚੱਜਾ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਗਿਆ ਔਰ ਸਾਰੀ ਸੰਗਤ ਨੂੰ ਇੱਕ ਤਰੀਕੇ ਨਾਲ ਸਾਰੀ ਪਾਲਕੀ ਸਾਹਿਬ ਦਾ ਕਿਹੜਾ ਸਤਿਕਾਰ ਨਾਲ ਲਿਆਂਦਾ ਗਿਆ। ਸਾਰਾ ਇਕੱਠ ਤੁਸੀਂ ਇੱਥੇ ਵੀ ਵੇਖ ਰਹੇ ਹੋ, ਅਕਾਲ ਤਖਤ ਸਾਹਿਬ ਔਰ ਤਖਤ ਸ੍ਰੀ ਹਜ਼ੂਰ ਸਾਹਿਬ, ਅਨੰਦਪੁਰ ਸਾਹਿਬ, ਸਾਰੀ ਸੰਗਤਾਂ ਧੂਮਧਾਮ ਨਾਲ ਮਨਾ ਰਹੀਆਂ ਨੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦਾਤ ਬਖਸ਼ੀ ਸੀ ਕਿ ਔਰਨ ਕੀ ਹੋਲੀ ਹਮਰਾ ਮਮ ਹੋਲਾ, ਤੇ ਇਹ ਅਸੀਂ ਹੋਲਾ ਮਹੱਲਾ ਮਨਾਉਂਦੇ ਹਾਂ ਔਰ ਬੜੇ ਹੀ ਚਾਅ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾਂਦਾ। ਸੰਗਤਾਂ ਬੜੀ ਪਿਆਰ ਨਾਲ ਇਕੱਠ ਕਰਦੀਆਂ ਨੇ ਔਰ ਸੰਗਤਾਂ ਸ਼ਬਦ ਪੜ੍ਹਦੀਆਂ ਆਈਆਂ ਨੇ। ਬਹੁਤ ਸੁਚੱਜੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਔਰ ਇਸੇ ਤਰ੍ਹਾਂ ਹੀ ਮਹਾਰਾਜ ਸਾਡੇ ਤੇ ਕਿਰਪਾ ਕਰੀ ਰੱਖਣ, ਆਪਣੇ ਚਰਨਾਂ ਨਾਲ ਜੋੜੀ ਰੱਖਣ, ਸਾਰੀ ਸੰਗਤਾਂ ਤੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਾਬਾ ਸਿੰਘ। ਅਸੀਮ ਆਨੰਦ ਹੈ ਜੀ, ਬਿਆਨ ਤੋਂ ਪਰੇ ਹੈ।
ਬਹੁਤ ਆਨੰਦ ਆਇਆ।
ਬਹੁਤ ਆਨੰਦ ਹੈ, ਬਿਆਨ ਤੋਂ ਪਰੇ ਹੈ। ਮੈਂ ਬਿਆਨ ਨਹੀਂ ਕਰ ਸਕਦਾ ਕਿੰਨਾ ਹੈ।
ਬੜਾ ਬੜਾ ਸੋਹਣਾ ਨਜ਼ਾਰਾ ਸੀ, ਬਹੁਤ ਹੀ ਵਿਚਿੱਤਰ ਨਜ਼ਾਰਾ ਸੀ।
ਮਤਲਬ ਲਾਈਫ 'ਚ ਇਹੋ ਜਿਹਾ ਨਜ਼ਾਰਾ ਨਹੀਂ ਦੇਖਿਆ, ਇਹ ਇੰਨਾ ਸੋਹਣਾ ਨਜ਼ਾਰਾ ਸੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਓਂਕਾਰ ਸਿੰਘ ਬੋਲ ਰਿਹਾ ਜੀ। ਹੋਲੇ ਮਹੱਲੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਲੋਕੀ ਹੋਲੀ ਖੇਡਦੇ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਸੀ ਸਾਡੀ ਹੋਲੀ ਨਹੀਂ, ਹੋਲਾ ਹੈਗਾ, ਵਰਖਾ ਕਰੋ, ਅਤਰ ਵਰਤਾਓ, ਫੁੱਲ ਵਰਤਾਓ। ਸਾਧ ਸੰਗਤ ਦੇਖੋ ਕਿੰਨੀ ਹਮੂੜ ਮਾਰ ਕੇ ਇੱਥੇ ਸੰਗਤ ਠਾਠਾਂ ਮਾਰਦੀ ਸੰਗਤ ਆਈ ਆ। ਦੂਰੋਂ ਨੇੜਿਓਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ। ਦੇਖੋ ਜੀ, ਇਹ ਤੁਸੀਂ ਆਪ ਦੇਖ ਰਹੇ ਜੇ ਕੈਮਰਿਆਂ ਦੇ ਵਿੱਚ ਸਾਰਾ ਕਾਇਮ ਹੋਇਆ ਵੀ ਹੋਲਾ ਮਹੱਲਾ ਸੰਗਤਾਂ ਨੇ ਕਿਸ ਤਰ੍ਹਾਂ ਮਨਾਇਆ ਹੈ। ਸੰਗਤਾਂ ਦੇ ਦੇਖੋ ਤੁਸੀਂ ਕੈਮਰਾ ਮਾਰ ਕੇ ਵੀ ਕਿੰਨਾ ਇਕੱਠ ਇੱਥੇ, ਫੁੱਲਾਂ ਦੀ ਵਰਖਾ ਕਰਕੇ, ਅਤਰ ਵਰਤਾ ਕੇ, ਸੈਂਟ ਪਿਆਰ ਸ਼ਰਧਾ ਦੇ ਨਾਲ ਇੱਥੇ ਗੁਰੂ ਸਾਹਿਬ ਦੇ ਨਾਲ ਹੋਲਾ ਮਹੱਲਾ ਮਨਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।